ਤਾਂ ਖੰਨਾ ਦੇ ਥਾਣਾ ਮਲੌਦ ਦੇ ਅਧੀਨ ਪੈਂਦੇ ਪਿੰਡ ਕੁਲਾਹੜ ਵਿੱਚ ਇੱਕ ਹੈਰਾਨ ਕਰਨ ਵਾਲਾ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਘਰ ਦੇ ਇੱਕ ਮਹਿਲਾ ਨੇ ਆਪਣੇ ਪਰਿਵਾਰ ਨੂੰ ਨਸ਼ਾ ਦੇ ਕੇ ਬੇਹੋਸ਼ ਕਰ ਦਿੱਤਾ ਹੈ ਤੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਘਰ ਦੀ ਅਲਮਾਰੀ 'ਚ ਪੇਟੀਆਂ 'ਚੋਂ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਅਤੇ ਮੋਬਾਈਲ ਚੋਰੀ ਕਰਵਾ ਦਿੱਤਾ ਹੈ। ਤਾਂ ਜਾਣਕਾਰੀ ਅਨੁਸਾਰ ਕਮਲਜੀਤ ਕੌਰ ਨਾਂ ਦੀ ਮਹਿਲਾ ਨੇ ਮਲੇਸ਼ੀਆ ਤੋਂ ਵਾਪਸ ਆਏ ਪੀਰ ਸੋਹਾਣਾ ਵਾਸੀ ਦਿਲਰਾਜ ਸਿੰਘ ਉਰਫ ਭੋਲੂ ਨਾਮ ਇੰਸਟਾਗ੍ਰਾਮ ਰਾਹੀਂ ਦੋਸਤੀ ਕੀਤੀ ਸੀ ਤੇ ਦੋਸਤੀ ਹੌਲੀ-ਹੌਲੀ ਇਸ਼ਕ ਦੇ ਵਿੱਚ ਬਦਲ ਗਈ ਹੈ ਤੇ ਦੋਵਾਂ ਨੇ ਵਿਆਹ ਕਰਾਉਣ ਦੀ ਯੋਜਨਾ ਬਣਾਈ ਸੀ। ਸੋ ਆਪਣੇ ਪਰਿਵਾਰ ਤੋਂ ਤੰਗ ਆਈ ਮਹਿਲਾ ਨੇ ਇੱਕ ਗੰਭੀਰ ਅਤੇ ਸ਼ਰਮਸਾਰ ਸਾਜ਼ਿਸ਼ ਰਚੀ ਹੈ, ਜਿਸ ਦਾ ਕਿ ਖੁਲਾਸਾ ਖੰਨਾ ਦੇ ਐਸਐਸਪੀ ਨੇ ਕੀਤਾ ਹੈ। ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਕੇਸ ਜੋ ਹੈਗਾ ਉਹ ਥਾਣਾ ਮਲੌਦ ਦਾ ਹੈਗਾ। 3 ਜੂਨ ਨੂੰ ਥਾਣਾ ਮਲੌਦ ਦੇ ਵਿੱਚ ਇੱਕ ਪਿੰਡ ਹੈਗਾ ਕੁਲਾੜ ਪਿੰਡ, ਉੱਥੇ ਚੋਰੀ ਹੋਈ ਸੀਗੀ। ਘਰੋਂ ਕੁਝ ਜੂਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਤੇ ਬਲਕਾਰ ਸਿੰਘ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ 8 ਜੂਨ ਨੂੰ FIR ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇੱਕ ਦਿਲਰਾਜ ਨਾਂ ਦਾ ਪਰਸਨ ਹੈ ਜੋ ਕਿ ਪਿੱਛੇ ਸੋਹਾਣਾ ਦਾ ਰਹਿਣ ਵਾਲਾ ਹੈਗਾ ਤੇ ਸੋਹਾਣਾ ਮੋਹਾਲੀ ਦੇ ਵਿੱਚ ਰਹਿੰਦਾ ਹੈਗਾ। ਉਹਨੇ ਆ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰਹ, ਜਿਹਦਾ ਨਾਂ ਕਮਲਜੀਤ ਕੌਰ ਹੈ, ਉਹਨੇ ਸਾਥ ਦਿੱਤਾ ਸੀਗਾ। ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਹੀ ਜੋ ਅਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ। ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ, ਤੋ ਜਿਤਨੀ ਵੀ ਜੂਲਰੀਜ਼ ਇਹਨਾਂ ਨੇ ਚੋਰੀ ਕੀਤੀ ਸੀਗੀ, ਉਹ ਸਾਰੀ ਜੂਲਰੀ ਵੀ ਰਿਕਵਰ ਹੋ ਚੁੱਕੀ ਹੈ। ਦੇ ਨਾਲ ਨਾਲ 70,000 ਦੀ ਜੋ ਰਾਸ਼ੀ ਹੈਗੀ, ਉਹ ਵੀ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਤਕਰੀਬਨ ਤਕਰੀਬਨ ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ, ਸਾਰਾ ਹੀ ਸਮਾਨ ਰਿਕਵਰ ਕਰ ਲਿਆ ਹੈ। ਲਿਸਟ ਤੁਹਾਡੇ ਨਾਲ ਪ੍ਰੈਸ ਦਾ ਜੋ ਨੋਟ ਹੈ, ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦੇਂਗੇ। ਮੋਸਟਲੀ ਇਹਦੇ ਵਿੱਚ ਜੋ ਮੁੰਦਰੀਆਂ ਔਰ ਸੋਨੇ ਦਾ ਹਾਰ ਵਗੈਰਾ ਸੀਗਾ, ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ। ਦੂਜਾ ਜੋ ਜੀ ਆ ਜੋ ਇਹਦੀ ਨੂੰਹ ਹੈਗੀ ਕਮਲਜੀਤ ਕੌਰ, ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਆਗੇ ਸਾਰੀ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੀ ਜੂਲਰੀ ਤੇ ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਅਲਮੀਰਾ ਹੈ ਜਾਂ ਫਿਰ ਜੋ ਬਾਕਸਸ ਹੈ, ਉਹਨਾਂ ਦੀ ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ।
ਇਹਦਾ ਕੋਈ ਏਦਾਂ ਦੀ ਗੱਲ ਵਿੱਚ ਇਹਨਾਂ ਦਾ ਮੈਰਿਜ ਵੀ ਜਾ ਕੇ ਇੱਥੇ ਭੱਜ ਕੇ ਕਰਾਉਣਾ ਸੀ?
ਇੱਕ ਮੈਡਮ
ਉਹ ਹਜੇ ਤੱਕ ਨਹੀਂ, ਬਟ ਗੱਲਬਾਤ ਸੀਗੀ। ਦੇਖੀਏ, ਮਤਲਬ ਵੀ ਕਾਂਟ ਵੈਰੀਫਾਈ ਤੇ ਉਹ ਐਲੀਗੇਸ਼ਨ ਹੋ ਜਾਏਗਾ। ਜਿੰਨੀ ਹੁਣ ਤੱਕ ਆਇਆ ਸਾਹਮਣੇ, ਇਹਨਾਂ ਦੀ ਗੱਲਬਾਤ ਸੀਗੀ, ਇੰਸਟਾਗ੍ਰਾਮ ਰਾਹੀਂ ਮਿਲੇ ਸੀਗੇ ਤੇ ਗੱਲਬਾਤ ਕਰਦੇ ਸੀਗੇ ਤੇ ਅੱਗੇ ਉਹ ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀ।
ਇਹ ਜੋ ਦਿਲਰਾਜ ਸਿੰਘ ਹੈ, ਕਿਸੇ ਹੋਰ ਕੇਸ 'ਚ ਵੀ ਪਹਿਲਾਂ ਇਨਵੋਲਵ ਹੈ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਕੁਝ ਨਹੀਂ।
ਫਸਟ ਕੇਸ ਟ੍ਰੇਸ ਕਰਨਾ।
ਨਹੀਂ, ਹਜੇ ਤੱਕ ਆਹੀ ਹੈਗਾ।
ਹਜੇ ਤੱਕ ਨਹੀਂ, ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲੀ ਭੁਗਤ ਨਾਲ ਇਹ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੇ ਕੇ ਸਾਰੇ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ, ਉਹ ਤਕਰੀਬਨ ਤਕਰੀਬਨ ਸਾਰੇ ਰਿਕਵਰ ਹੋ ਚੁੱਕਾ ਹੈ।
ਹਾਂ, ਵੇਟ ਨਹੀਂ ਲਿਖਿਆ ਅਸੀਂ ਆਪਣੇ ਮੁਤਾਬਿਕ।
ਉਹ ਉਹਨਾਂ ਨੇ weight ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ। ਹੁਣ ਉਹ ਉਹਨਾਂ ਨੇ ਸ਼ਨਾਖਤ ਕਰ ਲਈ ਹੈਗੀ ਤੇ weight ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਣਗੇ। ਸ਼ਨਾਖਤ ਹੋ ਚੁੱਕੀ, ਜੋ ਉਹਨਾਂ ਦੇ ਚੋਰੀ ਹੋਈ ਸੀਗੀ ਸਾਰਾ ਰਿਕਵਰ ਹੋ ਗਿਆ। ਮੁੰਦਰੀਆਂ ਵਗੈਰਾ ਜੋ ਜੋ ਵੀ ਹੋਏਗਾ, ਮਤਲਬ ਉਹਨਾਂ ਨੇ weight ਰਾਹੀਂ ਨਹੀਂ ਦੱਸਿਆ ਸੀਗਾ, as per complaint number of articles ਔਰ ਉਹਨਾਂ ਦੀ ਸ਼ਨਾਖਤ ਹੀ ਹੋਣੀ ਸੀਗੀ।
ਹਾਂ, ਪਤਾ ਕੀਤਾ ਵੀ 14.5 ਤੋਲੇ ਸੋਨਾ ਤੇ 43 ਤੋਲੇ ਚਾਂਦੀ।
ਤਕਰੀਬਨ ਇੰਨਾ ਕੁ ਹੈਗਾ, ਬਟ ਦੇਖੀਏ, ਤਕਰੀਬਨ ਹੈਗਾ ਉਹ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ ਉਹਦੀ ਸ਼ਨਾਖਤ ਹੋ ਗਈ ਹੈ। Weight ਦਾ ਸਾਨੂੰ ਨਹੀਂ ਪਤਾ, ਉਹ weight ਤਾਂ ਬਾਈ ਚਾਂਸ ਅਸੀਂ weight ਕਰਾਇਆ ਹੈਗਾ, but that is not important. Important is ਕਿ ਉਹਨਾਂ ਦਾ ਜੋ ਚੋਰੀ ਹੋਇਆ ਐਗਜ਼ੈਕਟਲੀ ਆਹੀ ਸੇਮ ਸਮਾਨ ਹੈ, ਉਹੀ ਉਹਨਾਂ ਨੇ।